ਤੁਸੀਂ ਦੇਖ ਰਹੇ ਹੋ K T V Punjab ਤੇ ਮੈਂ ਹਾਂ ਹਰਵਿੰਦਰ ਸਿੰਘ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਜੋਗਿੰਦਰ ਸਿੰਘ ਜਾਤੀਕੇ। ਗੱਲਬਾਤ ਕਰਾਂਗੇ ਕਿ ਅੱਜ ਜਿਹੜੀ ਬਲਾਕ ਸੰਮਤੀ ਇਲੈਕਸ਼ਨ ਹੋਈ ਹੈ, ਉਹਦੇ 'ਚ ਆਮ ਆਦਮੀ ਪਾਰਟੀ ਦੀ ਜੋਗਿੰਦਰ ਜਿਹੜੀ ਕਰਾਰੀ ਹਾਰ ਹੋਈ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇੱਦਾਂ ਗੱਲ ਹੈ ਕਿ ਹਰਵਿੰਦਰ ਜੀ, ਕਪੂਰਥਲੇ ਦੀ ਆਪਾਂ ਗੱਲ ਕਰਦੇ ਹਾਂ, ਕਪੂਰਥਲੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਸ਼ਰਮਨਾਕ ਹਾਰ ਆਪਾਂ ਕਹਿ ਸਕਦੇ ਹਾਂ, ਇਹਦੀ ਸ਼ਰਮਨਾਕ ਹਾਰ ਦਾ ਕਾਰਨ ਇੱਕੋ ਹੀ ਆ ਕਿ ਕਪੂਰਥਲੇ ਵਿੱਚ ਆਮ ਪਾਰਟੀ ਦੀ ਲੀਡਰਸ਼ਿਪ ਦੀ ਕਮੀ।
ਜੀ। ਹੂੰ। ਜੀ।
ਜਿੰਨੇ ਵੀ ਇੱਥੇ ਲੀਡਰ ਆ, ਆਪਣੇ ਆਪ ਨੂੰ ਲੀਡਰ ਸਮਝਦੇ ਹੋ, ਹਰ ਬੰਦਾ ਕਹਿੰਦਾ ਮੈਂ ਮੇਨ ਲੀਡਰ ਮੈਂ ਆ।
ਹੂੰ।
ਤੇ ਜੇ ਇੱਥੇ ਕਾਂਗਰਸ ਦੀ ਜਿੱਤ ਆ ਜਿਹੜੀ, ਉਹ ਆਪਾਂ ਰਾਣਾ ਗੁਰਜੀਤ ਸਿੰਘ ਨੂੰ ਸਿਹਰਾ ਜਾਂਦਾ ਉਹਦਾ, ਕਿਉਂਕਿ ਰਾਣਾ ਗੁਰਜੀਤ ਸਿੰਘ ਇੱਕ ਸਟਰੋਂਗ ਲੀਡਰ ਆ। ਉਹ ਮਤਲਬ ਲੀਡਰਸ਼ਿਪ ਸਾਰੀ ਕਾਂਗਰਸ ਜਿਹੜੀ ਆ, ਉਹ ਰਾਣਾ ਗੁਰਜੀਤ ਸਿੰਘ ਦੀ ਲੀਡਰਸ਼ਿਪ ਦੇ ਥੱਲੇ ਕੰਮ ਕਰਦੀ ਆ ਤੇ ਉਹਨਾਂ ਨੂੰ ਮੇਨ ਲੀਡਰਸ਼ਿਪ ਮੰਨਦੀ ਆ।
ਹੂੰ।
ਇੱਥੇ ਘਾਟ ਆਮ ਪਾਰਟੀ ਦੀ ਇਹੀ ਰੜਕੀ ਆ ਕਿ ਜਿੰਨੇ ਵੀ ਲੀਡਰ ਆ ਆਮ ਪਾਰਟੀ ਦੇ, ਜਿੱਦਾਂ ਹੁਣ ਮੰਨ ਲਓ ਇਹਨਾਂ ਨੇ ਹਲਕਾ ਇੰਚਾਰਜ ਲਾਇਆ, ਆਪਾਂ ਚੰਦੀ ਸਾਹਿਬ ਦੀ ਗੱਲ ਕਰਦੇ ਆ, ਚੰਦੀ ਸਾਹਿਬ ਨੂੰ ਹਲਕਾ ਇੰਚਾਰਜ ਲਾਇਆ, ਚੰਦੀ ਸਾਹਿਬ ਮਿਹਨਤ ਕਰਦੇ ਆ, ਪਰ ਉਹਨਾਂ ਨੂੰ ਕਿਤੇ ਨਾ ਕਿਤੇ ਡਾਊਨ ਕਰਨ ਦੇ ਵਿੱਚ ਆਮ ਪਾਰਟੀ ਦੇ ਲੀਡਰਾਂ ਦਾ ਹੀ ਹੱਥ ਆ।
ਜੀ। ਜੀ। ਹੂੰ।
ਉਹ ਲੱਤਾਂ ਖਿੱਚ ਰਿਹਾ।
ਜੀ।
ਉਹ ਇਸ ਕਰਕੇ ਖਿੱਚ ਰਿਹਾ ਕਿ ਜੇਕਰ ਚੰਦੀ ਸਾਹਿਬ ਦੀ ਅਗਵਾਈ ਵਿੱਚ ਅਸੀਂ ਬਲਾਕ ਸੰਮਤੀ ਜਿੱਤ ਜਾਂਦੇ ਆ ਤੇ ਉਹ ਜਿੱਦਾਂ ਕਹਿ ਲਿਆ ਵੀ ਬੱਲੇ ਬੱਲੇ ਤਾਂ ਆਮ ਪਾਰਟੀ ਦੀ ਘੱਟ ਤੇ ਚੰਦੀ ਸਾਹਿਬ ਦੀ ਜ਼ਿਆਦਾ ਹੋ ਜੂਗੀ।
ਬਿਲਕੁਲ। ਬਿਲਕੁਲ ਬਿਲਕੁਲ।
ਪਰ ਇਹ ਨਹੀਂ ਦੇਖਿਆ ਕਿ ਜੇ ਚੰਦੀ ਸਾਹਿਬ ਦੀ ਇੱਥੇ ਘਾਟ ਜਾਂ ਉਹਦੀ ਅਸੀਂ ਕਮੀ ਕਮੀ ਨੂੰ ਘੱਟ ਕਰਦੇ ਆ ਤੇ ਸਾਡੀ ਵੀ ਉੱਥੇ ਨਮੋਸ਼ੀਜਨਕ ਹਾਰ ਆ।
ਬਿਲਕੁਲ।
ਇਹ ਕਾਰਨ, ਮੇਨ ਕਾਰਨ ਜਿਹੜਾ ਵਾ ਕਪੂਰਥਲੇ, ਖਾਸ ਕਰ ਕਪੂਰਥਲੇ ਵਾਸਤੇ ਲੀਡਰਸ਼ਿਪ ਦੀ ਕਮੀ ਆ। ਇੱਧਰ ਪਾਰਟੀ ਨੂੰ ਫੁੱਲ ਧਿਆਨ ਦੇਣਾ ਚਾਹੀਦਾ ਕਿ ਸਟਰੋਂਗ ਲੀਡਰ ਔਰ ਜਿਹੜਾ ਵੀ ਲੀਡਰ ਖੜਾ ਕਰਦਾ, ਪੂਰੀ ਸਖਤੀ ਦੇ ਨਾਲ ਬਾਕੀ ਲੀਡਰਸ਼ਿਪ ਨੂੰ ਵੀ ਉਹਦੀ ਅਗਵਾਈ ਵਿੱਚ ਕੰਮ ਕਰਨ ਨੂੰ ਪ੍ਰੇਰਿਆ ਜਾਵੇ।
ਬਿਲਕੁਲ।